ਪ੍ਰਧਾਨ ਜੀ, ਮਾੜੇ ਮੂਹਰੇ ਹੋਇਓ। ਪ੍ਰਧਾਨ ਜੀ, ਇੱਥੋਂ ਕਰ ਲਈਏ।
ਸਾਰੀ ਵਿਸ਼ਵ ਦੀ ਸਾਧ ਸੰਗਤ ਇਹ ਗੱਲ ਜਾਣ ਲਵੇ ਕਿ ਆ ਉਹ ਇਤਿਹਾਸਕ ਜਗ੍ਹਾ ਆ ਪਿੰਡ ਧੁਲੇਤੇ ਦੀ, ਜਿੱਥੇ ਸਰਕਾਰ ਦੇ ਬੁਲਡੋਜ਼ਰ ਚੱਲੇ। ਤੋਂ ਬਹੁਜਨ ਸਮਾਜ ਪਾਰਟੀ ਨੇ ਸੰਗਤ ਦਾ ਸਾਥ ਦਿੱਤਾ, ਗੁਰੂ ਰਵਿਦਾਸ ਜੀ ਦੇ ਸਨਮਾਨ 'ਚ ਖੜੇ ਹੋ ਕੇ ਇਹ ਲੜਾਈ ਜਿਹੜੀ ਲੜੀ, ਸੰਤਾਂ ਮਹਾਪੁਰਸ਼ਾਂ ਦੇ ਅਸ਼ੀਰਵਾਦ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਧਰਨੇ ਪ੍ਰਦਰਸ਼ਨ ਜ਼ਿਲ੍ਹਿਆਂ 'ਚ, ਵਿਧਾਨ ਸਭਾ 'ਚ, ਡੀਸੀ ਦਫ਼ਤਰ ਅੱਗੇ, ਐਸਡੀਐਮ ਦਫ਼ਤਰ ਅੱਗੇ ਔਰ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਯਾਤਰਾ ਔਰ ਅੰਤਮ ਜਿੱਤ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਹੋਈ ਕਿ ਆ ਚਾਰ ਦੀਵਾਰੀ ਫਿਰ ਤੁਹਾਡੇ ਸਾਰੇ ਸੰਗਤ ਦੇ ਅਸ਼ੀਰਵਾਦ ਨਾਲ, ਸੰਤਾਂ ਦੇ ਅਸ਼ੀਰਵਾਦ ਦੇ ਨਾਲ ਬਣਨੀ ਸ਼ੁਰੂ ਹੋਈ। ਮੈਂ ਵਿਸ਼ਵ ਦੇ ਸਾਰੇ ਗੁਰੂ ਰਵਿਦਾਸ ਮਹਾਰਾਜ ਦੇ ਵਿੱਚ ਆਸਥਾ ਰੱਖਣ ਵਾਲੇ ਵੀਰਾਂ, ਭੈਣਾਂ, ਸੰਗਤਾਂ ਦਾ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ ਕਿ ਤੁਸੀਂ
गुरुओं के सम्मान में
ਬੀਐਸਪੀ मैदान में,
गुरुओं के सम्मान में
ਬੀਐਸਪੀ मैदान में,
गुरुओं के सम्मान में
ਬੀਐਸਪੀ मैदान में।
जो हमसे टकराएगा
चूर चूर हो जाएगा,
जो हमसे टकराएगा
चूर चूर हो जाएगा।
बहुजन समाज पार्टी जिंदाबाद,
ਜਿੰਦਾਬਾਦ, ਜਿੰਦਾਬਾਦ। ਵਿਵਸਥਾ ਜਿਹਦੇ ਨਾਲ ਲੜਾਈ ਆ, ਬਹੁਤ ਜਾਬਰ ਵਿਵਸਥਾ ਹੈ। ਇਤਿਹਾਸ ਇਹ ਦੱਸਦਾ ਕਿ ਇਸ ਵਿਵਸਥਾ ਨੇ ਨਲੰਦਾ ਵਰਗੀ ਗਿਆਨ ਦੀ ਯੂਨੀਵਰਸਿਟੀ ਨੂੰ ਵੀ ਜਲਾਉਣ ਤੋਂ ਸ਼ਰਮ ਨਹੀਂ ਕਰੀ ਸੀ। ਇਤਿਹਾਸ ਇਹ ਦੱਸਦਾ ਕਿ ਹਜ਼ਾਰਾਂ ਬੁੱਧ ਵਿਹਾਰ ਤੋੜ ਦਿੱਤੇ ਗਏ, ਲੱਖਾਂ ਬੋਧੀਆਂ ਦੇ ਸਿਰ ਕਲਮ ਕੀਤੇ ਗਏ। ਇਤਿਹਾਸ ਇਹ ਦੱਸਦਾ ਕਿ ਇਸ ਵਿਵਸਥਾ ਨੇ ਬਾਬਰੀ ਮਸਜਿਦ ਨੂੰ ਤੋੜਿਆ, ਇਸ ਵਿਵਸਥਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਇਹ ਵਿਵਸਥਾ ਚਰਚਾਂ ਨੂੰ ਜਲਾਉਂਦੀ ਆ, ਇਹ ਵਿਵਸਥਾ ਮਨੀਪੁਰ ਦੇ ਵਿੱਚ ਧੀਆਂ ਨੂੰ ਨੰਗਿਆਂ ਕਰਕੇ ਘੁਮਾਉਂਦੀ ਆ, ਇਹ ਵਿਵਸਥਾ ਸੰਗਰੂਰ ਦੀਆਂ ਨਿਰਦੋਸ਼ ਧੀਆਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੰਦੀ ਆ। ਇਹੀ ਵਿਵਸਥਾ ਧੁਲੇਤੇ ਦੇ ਵਿੱਚ ਗੁਰੂ ਘਰ ਤੇ ਜੇਸੀਬੀ ਔਰ ਪੁਲਿਸ ਦੇ ਜ਼ਬਰ ਨਾਲ ਦੀਵਾਰਾਂ ਤੋੜਨੇ ਲਈ ਹਮਲਾ ਕਰ ਦਿੰਦੀ। ਤੁਹਾਡਾ ਸਭ ਦਾ ਫਤਿਹ। ਔਰਤਾਂ ਨੂੰ ਗ੍ਰਿਫਤਾਰ ਕੀਤਾ, ਬੀਬੀਆਂ ਨੂੰ, ਔਰ ਸਾਡੇ ਲਈ ਸਭ ਤੋਂ ਜ਼ਿਆਦਾ ਤਕਲੀਫ ਇਸ ਗੱਲ ਦੀ ਸੀ ਕਿ ਸਾਡੀਆਂ ਧੀਆਂ ਨੂੰ ਪੂਰਾ ਦਿਨ ਚੌਕੀ ਦੇ ਵਿੱਚ ਬਿਠਾ ਕੇ ਰੱਖਿਆ ਗਿਆ। ਇਹਨਾਂ ਦਾ ਅਪਰਾਧ ਕੀ ਸੀ? ਅਸੀਂ ਇਹ ਪੁੱਛਦੇ ਹਾਂ ਵੀ ਅਪਰਾਧ ਕੀ ਸੀ? ਸਿਰਫ ਗੁਰੂ ਘਰ ਦੀਆਂ ਦੀਵਾਰਾਂ ਤੋੜਨ ਤੋਂ ਰੋਕਦੀਆਂ ਸੀ।
ਇਸ ਕਰਕੇ ਮੈਂ ਫਿਰ ਕਹਿਣਾ ਚਾਹੂੰਗਾ ਕਿ ਹੁਕਮਰਾਨ ਮੁੱਖ ਮੰਤਰੀ ਪੰਜਾਬ ਬਿਨਾਂ ਸ਼ਰਤ, ਬਿਨਾਂ ਦੇਰੀ ਤੋਂ ਮਾਫੀ ਮੰਗ ਕੇ ਕਰੋੜਾਂ ਲੋਕਾਂ ਦੇ ਮਨਾਂ ਨੂੰ ਸ਼ਾਂਤੀ ਦੇਵੇ, ਉਹਨਾਂ ਦੇ ਮਨਾਂ ਨੂੰ ਸ਼ਾਂਤ ਕਰੇ ਔਰ ਜਿਹੜਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਉਹਦੇ ਵਿਰੁੱਧ ਬਿਨਾਂ ਕਿਸੇ ਦੇਰੀ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਏ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।